ਸਰ, ਅੱਜ ਤੁਸੀਂ ਪਿੰਡ ਹਬੀਬ ਵਾਲਾ ਸਰਹੱਦੀ ਇਲਾਕੇ 'ਚ ਆਏ ਜੇ, ਕੀ ਕੁਛ ਤੁਹਾਨੂੰ ਅੱਜ ਮਿਲਿਆ ਜੀ?
ਸਰ, ਅੱਜ ਸਵੇਰ ਤੋਂ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਰਾਤ ਨੂੰ ਇਸ ਤਰ੍ਹਾਂ ਕੁਝ ਲੋਕਾਂ ਨੇ ਸ਼ਰਾਬ ਕੱਢੀ ਹੈ, ਜੋ ਕਿ ਸਵੇਰੇ ਨਿਕਲ ਜਾ ਸਕਦੀ ਸੀ ਇੱਥੋਂ। ਤਾਂ ਅੱਜ ਸਵੇਰ ਤੋਂ ਹੀ ਇਹ ਸਰਚ ਅਭਿਆਨ ਚੱਲ ਰਿਹਾ ਸੀਗਾ। ਸਾਡੇ ਐਕਸਾਈਜ਼ ਇੰਸਪੈਕਟਰ ਨੇ ਇੰਦਰਪਾਲ ਜੀ, with the help of police ਤੇ ਲਾਇਸੈਂਸੀਜ਼ ਦੇ ਬੰਦੇ ਸਾਡੇ ਨਾਲ ਹੈ। ਇਹ ਆ ਵੇਖੋ, ਦਰਿਆ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹਦੇ ਚੋਂ ਸਰਚ ਕਰਨਾ ਵੀ ਬੜਾ ਮੁਸ਼ਕਲ ਹੈ, ਬੋਟਸ ਦੀ ਹੈਲਪ ਲੈਣੀ ਪੈਂਦੀ ਹੈ। ਉਸ ਤੋਂ ਦੌਰਾਨ ਸਾਨੂੰ ਪੰਜ ਜਿਹੜੀਆਂ ਤਰਪਾਲਾਂ, ਜਿਹਦੇ ਚ ਤਕਰੀਬਨ ਹਰੇਕ ਤਰਪਾਲ ਦੇ ਵਿੱਚ 2-2 ਹਜ਼ਾਰ ਲੀਟਰ ਲਾਹਣ ਸੀ ਤੇ ਸੱਤ ਟਿਊਬਾਂ, ਜਿਹਦੇ ਵਿੱਚ ਡਿਸਟਿਲਡ ਜਿਹੜੀ ਹੈ ਇਲਿਸਿਟ ਲਿਕਰ ਹੈ, ਹਰੇਕ ਦੇ ਵਿੱਚ 150 ਲੀਟਰ ਦੇ ਆਸ-ਪਾਸ ਸ਼ਰਾਬ ਹੈ ਤੇ ਸਾਨੂੰ ਤਕਰੀਬਨ 1200 ਲੀਟਰ ਜਿਹੜੀ ਹੈ ਉਹ ਇਲਿਸਿਟ ਲਿਕਰ ਜਿਹੜੀ ਡਿਸਟਿਲ ਹੋ ਚੁੱਕੀ ਹੈ, ਉਹ ਬਰਾਮਦ ਹੋਈ ਹੈ।
ਇਹ ਲਗਾਤਾਰ ਜਿਹੜੀ ਦਾਰੂ ਤੁਸੀਂ 15-20 ਦਿਨਾਂ ਤੋਂ ਕਹਿ ਰਹੇ ਤੁਸੀਂ ਜਾ ਰਹੇ ਜੇ, ਇੱਥੇ ਸਰਚ ਅਭਿਆਨ ਚੱਲ ਰਿਹਾ ਤੁਹਾਡਾ, ਟੋਟਲ ਦਾਰੂ ਕਿੰਨੀ ਕੁ ਫੜੀ ਗਈ ਹੈ?
ਅਸੀਂ ਨਵੰਬਰ ਮਹੀਨੇ ਦੇ ਵਿੱਚ ਸਾਡੇ ਕੋਲ 1.5 ਲੱਖ ਲੀਟਰ ਦੇ ਆਸ-ਪਾਸ ਅਸੀਂ ਲਾਹਣ ਡਿਸਟਰੋਏ ਕੀਤੀ ਹੈ। ਜਿਹੜੀ ਇਲਿਸਿਟ ਲਿਕਰ ਹੈ, ਉਹ ਸਾਨੂੰ ਉਸ ਮਹੀਨੇ 'ਚ ਸਾਨੂੰ 350 ਲੀਟਰ ਬਰਾਮਦ ਹੋਈ ਸੀ, ਪਰ ਅੱਜ ਸਾਡਾ ਕੈਚ ਜ਼ਿਆਦਾ ਵੱਡਾ ਹੈ, ਜਿਹਦੇ ਸਾਨੂੰ 1200 ਜਿਹੜੀ ਹੈ ਲੀਟਰ ਦੇ ਆਸ-ਪਾਸ ਸਾਡੇ ਕੋਲ ਸ਼ਰਾਬ ਬਰਾਮਦ ਹੈ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਰਜਨੀਸ਼ ਬੱਤਰਾ ਜੀ, ਮੈਂ ਐਕਸਾਈਜ਼ ਅਫਸਰ ਹਾਂ ਫਿਰੋਜ਼ਪੁਰ।